ਜਦੋਂ ਪੰਜਾਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਜੇ ਸਾਡੀ ਸਰਕਾਰ ਦੇ ਸਮੇਂ ਭਾਵੇਂ ਅਸੀਂ ਦੋਸ਼ੀ ਨਹੀਂ ਆ, ਭਾਵੇਂ ਅਸੀਂ ਕੁਝ ਨਹੀਂ ਕੀਤਾ, ਪਰ ਸਾਡੀ ਪੰਥਕ ਸਰਕਾਰ ਦੇ ਹੁੰਦਿਆਂ ਇਹ ਜੇ ਗੱਲ ਹੋਈ ਆ ਤੇ ਇਹਦੇ ਵਾਸਤੇ ਸਾਡੀ ਪਾਰਟੀ ਜਿਹੜੀ ਆ ਉਹ ਜ਼ਿੰਮੇਵਾਰ ਆ। ਤੇ ਚਲੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਵਾ ਤੇ ਆਪਾਂ ਨੂੰ ਉੱਥੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ ਆ। ਪੰਥ ਨਾਲੋਂ, ਗੁਰੂ ਗ੍ਰੰਥ ਨਾਲੋਂ ਇਹਨਾਂ ਨੂੰ ਆਪਣੀਆਂ ਸੀਟਾਂ, ਆਪਣੀਆਂ ਜਿਹੜੀਆਂ ਵਾ ਉਹ ਜ਼ਿਆਦੀਆਂ ਮਹੱਤਵਪੂਰਨ ਆ। ਉਸ ਤੋਂ ਬਾਅਦ ਜਿਹੜੇ ਇਹ ਹੁਣ ਅੱਜ ਨਿਕਲੇ ਨੇ Bibi Jagir Kaur, Chandumajra ਜੀ, ਇਸੇ ਤਰ੍ਹਾਂ ਜਿਹੜੇ ਨੇ ਰਖੜਾ ਜੀ ਨੇ ਜਾਂ ਹੋਰ ਵੀ ਜਿਹੜੇ ਨੇ, ਉਹ ਉਸ ਸਮੇਂ ਕਿਉਂ ਨਹੀਂ ਆਏ? ਇਹਨਾਂ ਨੂੰ ਅੱਜ ਗਲਤੀ ਆਪਣੀ ਯਾਦ ਆਈ ਆ। ਇਹ ਕਿਉਂ ਨਹੀਂ ਸੱਤ ਸਾਲ ਬੋਲੇ? ਪੰਦਰਾਂ ਦੀ ਗੱਲ ਹੈ, ਪੰਦਰਾਂ ਤੇ ਨੌ ਹੋ ਗਏ ਜੀ। ਨੌ ਸਾਲ ਇਹ ਚੁੱਪਚਾਪ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ 'ਚ ਕੰਮ ਕਰਦੇ ਰਹੇ ਨੇ, ਉਦੋਂ ਕਿਉਂ ਨਹੀਂ ਬੋਲੇ? ਕਿਉਂ? ਸਰਕਾਰ ਦਾ ਦੋਸ਼ ਨਹੀਂ, ਪਰ ਸਰਕਾਰ ਦਾ ਦੋਸ਼ ਬਣ ਜਾਂਦਾ ਵਾ ਕਿ ਉਹਦੇ ਰਾਜ ਭਾਗ ਦੇ ਵਿੱਚ ਜੇ ਕੋਈ ਗਲਤੀ ਕਰਦਾ ਤੇ ਉਹਨੂੰ ਲੱਭ ਕੇ ਸਜ਼ਾ ਦੇਣੀ ਜਿਹੜੀ ਸੀ ਉਹ ਜ਼ਰੂਰੀ ਬਣ ਜਾਂਦੀ ਸੀ, ਸਜ਼ਾ ਦੇਣੀਆਂ ਚਾਹੀਦੀਆਂ ਸੀ। ਇਹ ਕੁਤਾਹੀ ਅਕਾਲੀ ਦਲ ਦੀ ਸਰਕਾਰ ਦੇ ਕੋਲੋਂ, ਬਾਦਲ ਸਾਹਿਬ ਦੀ ਸਰਕਾਰ ਕੋਲ ਹੋਈ ਆ। ਜਿਹੜਾ ਉਹ ਮੰਨਣਗੇ ਔਰ ਇੱਕ ਸ਼ਰਧਾਵਾਨ ਦੇ ਤੌਰ ਤੇ, ਇੱਕ ਗੁਰਸਿੱਖ ਹੋਣ ਦੇ ਨਾਤੇ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਜਿਹੜਾ ਲਿਖਤੀ ਦੇਣਗੇ। ਜਿਹੜਾ ਵਾ ਇਹ ਇਹ ਐਵੇਂ ਨਹੀਂ ਖੇਡਣ ਦੇ, ਇਹਨਾਂ ਨੂੰ ਕੋਈ ਖਿਡਾ ਰਿਹਾ ਵਾ। ਇਹਨਾਂ ਦੀ ਸਾਰਿਆਂ ਦੀ ਸੋਚ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਰਵੇ, ਪਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਮੈਂ ਭਾਵੇਂ ਇਹ ਵੀ ਹਾਰ ਜਾਂ, ਸਤਾਈ ਚ ਵੀ ਹਾਰ ਜਾਂ, ਬੱਤੀ ਚ ਵੀ ਹਾਰ ਜਾਂ, ਮੈਂ ਬੰਦੀ ਸਿੰਘਾਂ ਦੀ ਗੱਲ ਵੀ ਕਰਨੀ ਆ ਤੇ ਮੈਂ ਕਿਸਾਨਾਂ ਦੀ ਗੱਲ ਵੀ ਕਰਨੀ ਆ। ਪੰਜਾਬ ਦੀ ਤਰਾਸਦੀ ਆ, ਪੰਜਾਬ ਦੀ ਬਦਕਿਸਮਤੀ ਆ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਜਿੱਥੇ ਬਾਹਰਲੀਆਂ ਸ਼ਕਤੀਆਂ ਨੇ ਬਹੁਤ ਵੱਡੇ ਕੰਮ ਕੀਤੇ ਨੇ, ਉੱਥੇ ਸਾਡੀਆਂ ਆਪਣੀਆਂ ਅੰਦਰਲੀਆਂ ਸ਼ਕਤੀਆਂ ਨੇ ਜਾਂ ਆਪਣਿਆਂ ਨੇ ਵੀ ਪਾਰਟੀ ਨੂੰ ਕਮਜ਼ੋਰ ਕਰਨ ਵਿੱਚ ਬਹੁਤ ਜਿਹੜਾ ਵਾ ਉਹ ਭੂਮਿਕਾ ਨਿਭਾਈ ਆ। ਅਜੇ ਜਿਹੜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਇਕੱਠੇ ਹੋ ਜਾਈਏ, ਇਕੱਠੇ ਹੋਣ ਦੇ ਵਿੱਚ ਫਾਇਦਾ ਵਾ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਿਆਂ ਕਰਾਂਗੇ ਤੇ ਆਪਾਂ ਸਾਰੇ ਤਕੜੇ ਹੋ ਜਾਵਾਂਗੇ।
ਬੀਤੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜਿੱਥੇ ਕਿ ਵੱਡੀਆਂ ਖਬਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਕਿ ਬਾਗੀ ਧੜਾ ਹੁਣ ਜੋ ਹੈ ਹੋ ਚੁੱਕਿਆ ਹੈ, ਕਿਉਂਕਿ ਜਿਸ ਦੇ ਵਿੱਚ ਭਾਈ ਮਨਜੀਤ ਸਿੰਘ, Bibi Jagir Kaur ਜੀ ਜਾਂ ਹੋਰ ਵੀ ਜਿਹੜੇ ਸੀਨੀਅਰ ਲੀਡਰਸ ਹੈਗੇ ਨੇ, ਉਹਨਾਂ ਵੱਲੋਂ ਹੁਣ ਇੱਕ ਬਾਗੀ ਧੜਾ ਆਪਣਾ ਸਟੈਂਡ ਕਰ ਲਿੱਤਾ ਗਿਆ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਹੈ, ਲਿਖਤੀ ਮਾਫੀ ਜੋ ਉੱਥੇ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ ਜੋ ਵੀ ਸਿੰਘ ਸਾਹਿਬ ਆਦੇਸ਼ ਕਰਨਗੇ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ। ਪਰ ਕਿਤੇ ਨਾ ਕਿਤੇ ਇਸ ਸਾਰੇ ਸਮੱਸਿਆ ਨੂੰ ਲੈ ਕੇ, ਇਸ ਮਸਲੇ ਨੂੰ ਲੈ ਕੇ, ਜਿੱਥੇ ਕਿ ਕੁਝ ਸਮਾਂ ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਜੀ ਵੱਲੋਂ ਜਿਹੜੀ ਆਵਾਜ਼ ਚੁੱਕੀ ਗਈ ਸੀ, ਜਿਸ ਵੇਲੇ ਉਸ ਵੇਲੇ ਦੋ ਧੜੇ ਹੋਏ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਤਾਂ ਅਸੀਂ ਅੱਜ ਵੀ ਉਹਨਾਂ ਦੇ ਗ੍ਰਹਿ ਵਿਖੇ ਮੌਜੂਦ ਹੈਗੇ ਆ ਰਣਜੀਤ ਸਿੰਘ ਬ੍ਰਹਮਪੁਰਾ ਜੀ ਤੇ, ਤਾਂ ਉਹਨਾਂ ਦੇ ਬੇਟੇ ਜੋ ਨੇ ਰਵਿੰਦਰ ਸਿੰਘ ਬ੍ਰਹਮਪੁਰਾ ਜੀ, ਉਹ ਸਾਡੇ ਨਾਲ ਮੌਜੂਦ ਹੈਗੇ ਨੇ। ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ, ਕਿਉਂਕਿ ਇਹ ਸਾਰੀ ਆਵਾਜ਼ ਉਹਨਾਂ ਵੱਲੋਂ ਜਦੋਂ ਚੁੱਕੀ ਗਈ ਸੀਗੀ ਪਹਿਲਾਂ ਕਿ ਇਹ ਜਿੰਨੇ ਲੀਡਰਸ ਹੈਗੇ ਨੇ ਜਾਂ ਜਿੰਨੇ ਵੀ ਸਿਆਸੀ ਜੋ ਲੋਕ ਹੈਗੇ ਨੇ, ਕਿ ਉਸ ਵੇਲੇ ਉਹਨਾਂ ਦੇ ਨਾਲ ਕਿਉਂ ਨਹੀਂ ਆਏ, ਉਸ ਵੇਲੇ ਕਿਉਂ ਨਹੀਂ ਆਵਾਜ਼ ਚੁੱਕੀ ਗਈ, ਉਸ ਵੇਲੇ ਕਿਉਂ ਨਹੀਂ ਇਕੱਠੇ ਹੋਏ? ਕਿਉਂਕਿ ਜੇਕਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਇਹ ਗਲਤੀਆਂ ਹੋਈਆਂ ਸੀਗੀਆਂ, ਉਸ ਵੇਲੇ ਭਾਗੀਦਾਰ ਇਹ ਬਣੇ ਨੇ, ਤਾਂ ਉਸ ਵੇਲੇ ਜਿਹੜੀ ਚੀਜ਼ ਦੀ ਜਿਹੜੀ ਗੱਲ ਜਿਹੜੀ ਆ ਚੱਕਣੀ ਚਾਹੀਦੀ ਸੀਗੀ, ਉਸ ਵੇਲੇ ਕਿਉਂ ਨਹੀਂ ਚੱਕੀ? ਤਾਂ ਸਾਡੇ ਨਾਲ ਰਵਿੰਦਰ ਸਿੰਘ ਬ੍ਰਹਮਪੁਰਾ ਜੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅਕਸ਼ੇ ਜੀ ਤੁਹਾਡਾ ਤੇ ਤੁਹਾਡੇ ਵੈਬ ਚੈਨਲ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਡੇ ਗ੍ਰਹਿ ਵਿਖੇ ਪਹੁੰਚ ਕੇ ਜਿਹੜੀ ਸਾਡੇ ਮਨ ਦੇ ਜਜ਼ਬਾਤ ਨੇ, ਸਾਡੀ ਜਿਹੜੀ ਆਵਾਜ਼ ਆ, ਆਪਣੇ ਦਰਸ਼ਕਾਂ ਤੱਕ ਜਿਹੜਾ ਵਾ ਉਹ ਪਹੁੰਚਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬ੍ਰਹਮਪੁਰਾ ਸਾਹਿਬ, ਜਿਸ ਤਰੀਕੇ ਦੇ ਨਾਲ ਜੇਕਰ ਅਸੀਂ ਗੱਲ ਕਰ ਲਈਏ ਕਿ ਹੁਣ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਾਫੀ ਬਾਗੀ ਸੁਰ ਦਿਖਾਈ ਦੇ ਰਹੇ ਨੇ, ਕਿਉਂਕਿ ਭਾਈ ਮਨਜੀਤ ਸਿੰਘ, Bibi Jagir Kaur ਜੀ ਜਾਂ ਹੋਰ ਵੀ ਜਿਹੜੇ ਪੁਰਾਣੇ ਪੰਥਕ ਲੀਡਰ ਹੈਗੇ ਨੇ, ਉਹ ਇਕੱਠੇ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਰਕਾਰ ਸੀਗੀ ਸਾਡੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਉਸ ਵੇਲੇ ਕਈ ਕੁਤਾਹੀਆਂ ਹੋਈਆਂ ਨੇ, ਗਲਤੀਆਂ ਹੋਈਆਂ ਨੇ, ਬੇਅਦਬੀਆਂ ਹੋਈਆਂ ਨੇ, ਅਸੀਂ ਉਸ ਵੇਲੇ ਭਾਗੀਦਾਰ ਸੀਗੇ ਤੇ ਅਸੀਂ ਅੱਜ ਮਾਫੀ ਮੰਗਣ ਵਾਸਤੇ ਆਏ ਹਾਂ। ਜਦ ਕਿ ਜਦੋਂ ਰਣਜੀਤ ਸਿੰਘ ਬ੍ਰਹਮਪੁਰਾ ਜੀ ਹੋਣਾ ਵੱਲੋਂ ਪਹਿਲਾਂ ਜਦੋਂ ਬਾਗੀ ਸੁਰ ਛੇੜੇ ਗਏ ਸਨ, ਜਦੋਂ ਉਹਨਾਂ ਵੱਲੋਂ ਆਪਣੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦਾ ਐਲਾਨ ਵੀ ਕੀਤਾ ਗਿਆ ਸੀਗਾ, ਤਾਂ ਉਸ ਵੇਲੇ ਕਿਉਂ ਨਹੀਂ ਇਹ ਸਾਰੇ ਇਕੱਠੇ ਹੋਏ? ਤਾਂ ਤੁਸੀਂ ਕਿਵੇਂ ਵੇਖਦੇ ਹੋ ਇਹ ਸਭ?
ਗੱਲ ਇਸ ਤਰ੍ਹਾਂ ਕਿ ਜੀ ਇਹ ਜਿਹੜੀ ਪੰਥਕ ਸਿਆਸਤ ਆ, ਇਹਦੇ ਵਿੱਚ ਹਮੇਸ਼ਾ ਜਿਹੜੇ ਨੇ ਉਤਰਾਅ ਚੜ੍ਹਾਅ ਆਉਂਦੇ ਰਹੇ ਨੇ, ਇੱਥੇ ਬੜੀਆਂ ਬੜੀਆਂ ਵੱਡੀਆਂ ਪ੍ਰੋਬਲਮ ਵੀ ਆਉਂਦੀਆਂ ਰਹੀਆਂ, ਲੇਕਿਨ ਇਹ ਪੰਥਕ ਪਾਰਟੀ ਤਕਰੀਬਨ ਇੱਕ ਸੌ ਤਿੰਨ ਇੱਕ ਸੌ ਚਾਰ ਸਾਲ ਹੋ ਗਏ ਨੇ। ਇਹ ਲੋਕਾਂ ਦੇ ਮੁੱਦਿਆਂ ਨੂੰ ਉਠਾਉਣ ਵਾਸਤੇ ਜੋ ਧੱਕਾ ਹੁੰਦਾ ਸੀ ਜਾਂ ਪੰਜਾਬ ਨਾਲ ਧੱਕਾ ਹੁੰਦਾ ਸੀ ਜਾਂ ਕਿਸੇ ਨਾਲ ਧੱਕਾ ਹੁੰਦਾ, ਉਹਦੇ ਵਾਸਤੇ ਜਿਹੜੀ ਇਹ ਪਾਰਟੀ ਜਿਹੜੀ ਆਵਾਜ਼ ਉਠਾਉਂਦੀ ਰਹੀ ਆ। ਸਮੇਂ-ਸਮੇਂ ਦੇ ਨਾਲ ਮੁੜ ਕੇ ਤਬਦੀਲੀ ਹੋਈ, ਸਰਕਾਰਾਂ ਬਣਨੀਆਂ ਸ਼ੁਰੂ ਹੋ ਗਈਆਂ। ਜਦੋਂ ਸਰਕਾਰਾਂ ਬਣਨੀਆਂ ਸ਼ੁਰੂ ਹੋ ਗਈਆਂ, ਉਦੋਂ ਭਾਵੇਂ ਕੋਈ ਘਰ ਹੋਵੇ, ਪਰਿਵਾਰ ਹੋਵੇ, ਕੋਈ ਵੀ ਸਰਕਾਰ ਹੋਵੇ, ਉਹ ਤੇ ਗਲਤੀਆਂ ਵੀ ਹੋ ਜਾਂਦੀਆਂ ਵਾ ਔਰ ਲੋਕਾਂ ਦੇ ਸੁੱਖ ਸਵਾਦ ਵੀ ਲੋਕਾਂ ਨੂੰ ਦਿੱਤੇ ਜਾਂਦੇ ਨੇ, ਸਮੱਸਿਆਵਾਂ ਵੀ ਹੱਲ ਕੀਤੀਆਂ ਜਾਂਦੀਆਂ ਵਾ। ਇਹ ਸਮੇਂ-ਸਮੇਂ ਨਾਲ ਹੁੰਦਾ ਵਾ। ਪਰ ਆਪਾਂ ਗੱਲ ਕਰ ਲੈਂਦੇ ਹਾਂ, ਜ਼ਿਆਦਾ ਸਮਾਂ ਦੀ ਦੂਰ ਨਾ ਗੱਲ ਕਰੀਏ ਕਿ ਜਦੋਂ ਪੰਜਾਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਉਸ ਟਾਈਮ ਦੇ ਵਿੱਚ ਵੀ ਪਾਰਟੀ ਦੇ ਵਿੱਚ ਕਾਫੀ ਉਥਲ-ਪੁਥਲ ਹੋਈ ਸੀ। ਉਸ ਟਾਈਮ ਤੇ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਨੇ, ਸਾਰਿਆਂ ਨੂੰ ਪਤਾ ਵਾ, ਔਰ ਇਸੇ ਤਰ੍ਹਾਂ ਸੇਵਾ ਸਿੰਘ ਜੀ ਸੇਖਵਾਂ, ਡਾਕਟਰ ਰਤਨ ਸਿੰਘ ਜੀ ajnala ਔਰ ਹੋਰ ਉਹਨਾਂ ਦੇ ਸਾਥੀ ਭਾਈ ਮਨਜੀਤ ਸਿੰਘ ਵੀ ਨਾਲ ਆ ਗਿਆ ਸੀ। ਇਹ ਸਾਰਿਆਂ ਨੇ ਉਦੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਾ ਲਿਆ। ਉਦੋਂ ਇਹਨਾਂ ਨੇ ਬਣਾ ਕੇ ਜੋ ਆਵਾਜ਼ ਸੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬੇਅਦਬੀ ਹੋਈ ਸੀ, ਉਹਦੀ ਗੱਲ ਹੀ ਕੀਤੀ ਸੀ ਵੀ ਜੇ ਸਾਡੀ ਸਰਕਾਰ ਦੇ ਸਮੇਂ ਭਾਵੇਂ ਅਸੀਂ ਦੋਸ਼ੀ ਨਹੀਂ ਆ, ਭਾਵੇਂ ਅਸੀਂ ਕੁਝ ਨਹੀਂ ਕੀਤਾ, ਪਰ ਸਾਡੀ ਪੰਥਕ ਸਰਕਾਰ ਦੇ ਹੁੰਦਿਆਂ ਇਹ ਜੇ ਗੱਲ ਹੋਈ ਆ ਤੇ ਇਹਦੇ ਵਾਸਤੇ ਸਾਡੀ ਪਾਰਟੀ ਜਿਹੜੀ ਆ ਉਹ ਜ਼ਿੰਮੇਵਾਰ ਆ। ਤੇ ਚਲੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ ਵਾ ਤੇ ਆਪਾਂ ਨੂੰ ਉੱਥੇ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ ਆ। ਔਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਮਹਾਨ ਨੇ, ਉਹ ਜਿਹੜਾ ਵੀ ਕੋਈ ਉੱਥੇ ਉਹਦੇ ਦਰਬਾਰ ਤੇ ਆਉਂਦਾ ਵਾ, ਉੱਥੇ ਜਾ ਕੇ ਆਪਣੀ ਅਰਜ਼ੀ ਦਿੰਦਾ, ਐਪਲੀਕੇਸ਼ਨ ਦਿੰਦਾ ਵਾ, ਉਹਨੂੰ ਮਾਫੀ ਜਿਹੜੀ ਆ ਉਹ ਮਿਲ ਜਾਂਦੀ ਆ। ਇਹ 'ਚ ਕੋਈ ਦੋ ਰਾਏ ਨਹੀਂ ਆ, ਉਹਦੀ ਸਜ਼ਾ ਮਿਲਦੀ ਆ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੁਕਮ ਕਰਦੇ ਨੇ, ਉਹਦੇ ਮੁਤਾਬਕ ਫਿਰ ਉਹਨੂੰ ਜਿਹੜੀ ਸਜ਼ਾ ਲੱਗਦੀ ਆ ਉਹ ਭੁਗਤਣੀ ਪੈਂਦੀ ਆ। ਇਹ ਜਿਹੜੇ ਅੱਜ ਬਾਗੀ ਨਿਕਲੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਸੁਖਬੀਰ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਨਹੀਂ ਮੰਨਦੇ, ਕਿਉਂਕਿ ਇਹ ਤਿੰਨ ਚਾਰ ਇਲੈਕਸ਼ਨਾਂ ਹਾਰ ਗਏ ਆ। ਇਹਦਾ ਮਤਲਬ ਤੇ ਇਹ ਹੋਇਆ ਕਿ ਇਹਨਾਂ ਨੂੰ ਪੰਥ ਨਾਲੋਂ, ਗੁਰੂ ਗ੍ਰੰਥ ਨਾਲੋਂ ਇਹਨਾਂ ਨੂੰ ਆਪਣੀਆਂ ਸੀਟਾਂ ਆਪਣੀਆਂ ਜਿਹੜੀਆਂ ਵਾ ਉਹ ਜ਼ਿਆਦੀਆਂ ਮਹੱਤਵਪੂਰਨ ਆ। ਵੀ ਸੁਖਬੀਰ ਜੀ ਚਾਰ ਵਾਰੀ ਹਾਰ ਗਏ। ਜਿੱਦਣ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਨੇ ਇਹ ਉਪਰਾਲਾ ਕੀਤਾ ਸੀ ਜਾਂ ਉਹਨਾਂ ਦੇ ਸਾਥੀਆਂ ਨੇ ਕੀਤਾ ਸੀ, ਇਹ ਜਿਹੜੇ ਅੱਜ Bibi Jagir Kaur ਔਰ ਢੀਂਡਸਾ ਸਾਹਿਬ ਤੇ ਇੱਕ ਸਾਲ ਮਗਰੋਂ ਬ੍ਰਹਮਪੁਰਾ ਸਾਹਿਬ ਦੇ ਆਏ ਸੀ, ਨਾਲ ਰਲ ਗਏ ਸੀ, ਲੇਕਿਨ ਉਹਨਾਂ ਦੀ ਸੋਚ ਵੀ ਭਾਰਤੀ ਜਨਤਾ ਪਾਰਟੀ ਵਾਲੀ ਸੀ। ਇਸ ਕਰਕੇ ਜਿਹੜਾ ਵਾ ਬ੍ਰਹਮਪੁਰਾ ਸਾਹਿਬ ਨੇ ਕਿਹਾ ਵੀ ਮੈਂ ਜੋ ਮਰਜ਼ੀ ਹੋ ਜੇ, ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸਾਨਾਂ ਨਾਲ ਬਹੁਤ ਵੱਡਾ ਧਰੋਹ ਕਮਾਇਆ ਵਾ ਔਰ ਪੰਜਾਬ ਦੇ ਨਾਲ ਧਰੋਹ ਕਮਾ ਰਹੀ ਆ, ਇਸ ਕਰਕੇ ਅਸੀਂ ਜਿਹੜਾ ਵਾ ਉਹਨਾਂ ਦੇ ਨਾਲ ਜਿਹੜਾ ਨਹੀਂ ਜਾ ਸਕਦੇ। ਉਸ ਤੋਂ ਬਾਅਦ ਜਿਹੜੇ ਇਹ ਹੁਣ ਅੱਜ ਨਿਕਲੇ ਨੇ Bibi Jagir Kaur, Chandumajra ਜੀ, ਇਸੇ ਤਰ੍ਹਾਂ ਜਿਹੜੇ ਨੇ ਰਖੜਾ ਜੀ ਨੇ ਜਾਂ ਹੋਰ ਵੀ ਜਿਹੜੇ ਨੇ, ਉਹ ਉਸ ਸਮੇਂ ਕਿਉਂ ਨਹੀਂ ਆਏ? ਜੇ ਇਹਨਾਂ ਨੂੰ ਇਹਨਾਂ ਨੇ ਸੁਖਬੀਰ ਜੀ ਦੀ ਪ੍ਰਧਾਨਗੀ ਨੂੰ ਨਹੀਂ ਮੰਨਣਾ ਜਾਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਦਾ ਇਸ਼ੂ ਵੱਡਾ ਸੀ ਸੀਟਾਂ ਨਾਲੋਂ। ਜੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਤਦੇ ਰਹਿਣ ਤੇ ਇਹਨਾਂ ਨੂੰ ਐਮਪੀ ਬਣਾਉਂਦੇ ਰਹਿਣ ਤੇ ਇਹਨਾਂ ਨੂੰ ਜਿਹੜਾ ਵਾ ਉਹ ਮੰਤਰੀ ਬਣਾਉਂਦੇ ਰਹਿਣ, ਫਿਰ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬਹੁਤ ਚੰਗੇ ਨੇ, ਉਹਨਾਂ ਦੀ ਰਹਿਨਮਾਈ ਚੰਗੀ ਆ, ਫਿਰ ਤੇ ਸਿਫਤਾਂ ਦੇ ਜਿਹੜੇ ਨੇ ਉਹਨਾਂ ਦੇ ਸਟੇਜਾਂ ਤੋਂ ਪੁੱਲ ਬੰਨ੍ਹਦੇ ਨੇ, ਸਿਫਤਾਂ ਕਰਦੇ ਥੱਕਦੇ ਹੀ ਨਹੀਂ। ਤੇ ਅੱਜ ਜੇ ਪਾਰਟੀ ਗਿਰਾਵਟ 'ਚ ਆ ਗਈ ਆ ਜਾਂ ਕੋਈ ਉਹਦੇ ਕਾਰਨ ਬੜੇ ਵੱਡੇ ਨੇ, ਬੇਸ਼ੱਕ ਅਸੀਂ ਸੀਟਾਂ ਘੱਟ ਜਿੱਤ ਰਹੇ ਹਾਂ, ਇਹ 'ਚ ਕੋਈ ਦੋ ਰਾਏ ਨਹੀਂ। ਜਿਹੜੇ ਸਾਡੇ ਇਕੱਠ ਨੇ, ਜਿਹੜੇ ਲੋਕ ਨੇ, ਉਹ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਯਕੀਨ ਰੱਖਦੇ ਨੇ। ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈਗੇ ਨੇ, ਪਰ ਉਹ ਜਿਹੜੇ ਇਕੱਠ ਨੇ ਸਾਡੇ ਵੋਟਾਂ 'ਚ ਤਬਦੀਲ ਨਹੀਂ ਹੋ ਰਹੇ। ਉਹ ਕਾਰਨ ਇੱਕੋ ਹੀ ਆ ਕਿ ਪਿਛਲੇ ਸਮੇਂ 'ਚ ਜਿਹੜੀਆਂ ਗਲਤੀਆਂ ਹੋਈਆਂ ਵਾ ਉਹਦਾ ਨਾਲ ਪਾਰਟੀ ਜਿਹੜੀ ਕਮਜ਼ੋਰ ਤੇ ਹੋਈ ਆ, ਲੇਕਿਨ ਅੱਜ ਰਲ ਕੇ ਮਿਹਨਤ ਕਰਨ ਦੀ ਲੋੜ ਸੀ।
ਜੇ ਕੋਈ ਪਰਿਵਾਰ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਜੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਪ੍ਰੋਬਲਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ ਤਾਂ ਪ੍ਰੋਬਲਮ ਸੋਲਵ ਹੋ ਜਾਂਦੀ ਆ। ਤੇ ਜੇ ਅੱਜ ਪਾਰਟੀ ਦੇ ਵਿੱਚ ਕੋਈ ਸੰਕਟ ਆਇਆ ਵਾ ਤੇ ਫਿਰ ਮੈਂ ਸਮਝਦਾ ਵਾਂ ਕਿ ਸਾਨੂੰ ਇਕੱਠਿਆਂ ਬੈਠ ਕੇ ਇੱਕ ਰਣਨੀਤੀ ਅਪਣਾਉਣੀ ਚਾਹੀਦੀ ਸੀ, ਕਿ ਇਹ ਸੋਚ ਬਣਾਉਣੀ ਚਾਹੀਦੀ ਸੀ ਕਿ ਜਦੋਂ ਵੀ ਕੋਈ ਪਾਰਟੀ ਜਿਹੜੀ ਆ ਹਾਰਦੀ ਆ, ਭਾਵੇਂ ਕੋਈ ਵੀ ਪਾਰਟੀ ਹੋਵੇ, ਉਸ ਤੋਂ ਬਾਅਦ ਉਹਦਾ ਮੰਥਨ ਹੁੰਦਾ ਵਾ, ਉਹਦੇ ਵਿੱਚ ਫਿਰ ਸਲਾਹਾਂ ਮਸ਼ਵਰੇ ਹੁੰਦੇ ਨੇ ਔਰ ਉਹਦੇ ਵਿੱਚ ਉਹਦਾ ਹੱਲ ਕੱਢਿਆ ਜਾਂਦਾ ਵਾ, ਪਾਲਿਸੀ ਚੇਂਜ ਕੀਤੀ ਜਾਂਦੀ ਆ, ਲੋਕਾਂ ਦੀ ਨਬਜ ਪੜ੍ਹ ਕੇ ਉਹਦੇ ਮੁਤਾਬਕ ਫਿਰ ਚੱਲਿਆ ਜਾਂਦਾ ਵਾ। ਤਾਂ ਪਰ ਆਹ ਜਿਹੜੇ ਜਿਹੜੇ ਸਾਰੇ ਇਹ ਅੱਜ ਬਗਾਵਤੀ ਸੁਰਾਂ ਦੀ ਗੱਲ ਕਰਦੇ ਆ, ਉੱਠ ਰਹੇ ਆ, ਤੇ ਇਹ ਤੇ ਕੋਰ ਕਮੇਟੀ ਦੇ ਵਿੱਚ ਪ੍ਰਧਾਨ ਜੀ ਨੂੰ ਆਪ ਕਹਿੰਦੇ ਰਹੇ ਵੀ ਪ੍ਰਧਾਨ ਜੀ ਤੁਸੀਂ ਪ੍ਰਧਾਨ ਦੀ ਬਦਲਣ ਦੀ ਲੋੜ ਨਹੀਂ ਤੇ ਤੁਸੀਂ ਸਾਡੇ ਜਿਹੜੇ ਪ੍ਰਧਾਨ ਆ। ਤੇ ਜੇ ਇਹ ਇਹਨਾਂ ਨੇ ਅੱਜ ਅਕਾਲ ਤਖਤ ਸਾਹਿਬ ਤੇ ਆਣ ਕੇ ਇਹ ਬੇਨਤੀ ਕੀਤੀ ਆ ਕਿ ਜਿਹੜੇ ਉਸ ਸਮੇਂ ਦੇ ਜੋ ਗਲਤੀਆਂ ਹੋਈਆਂ ਵਾ ਅਸੀਂ ਉਹਦੇ ਵਿੱਚ ਭਾਗੀਦਾਰ ਆ, ਤੇ ਅੱਜ ਸੱਤਾਂ ਸਾਲਾਂ ਬਾਅਦ ਇਹਨਾਂ ਨੂੰ ਯਾਦ ਆਈ ਆ, ਇਹਨਾਂ ਨੂੰ ਅੱਜ ਗਲਤੀ ਆਪਣੀ ਯਾਦ ਆਈ ਆ। ਇਹ ਕਿਉਂ ਨਹੀਂ ਸੱਤ ਸਾਲ ਬੋਲੇ? ਪੰਦਰਾਂ ਦੀ ਗੱਲ ਹੈ, ਪੰਦਰਾਂ ਤੇ ਨੌ ਹੋ ਗਏ ਜੀ, ਨੌ ਸਾਲ ਇਹ ਚੁੱਪਚਾਪ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ 'ਚ ਕੰਮ ਕਰਦੇ ਰਹੇ ਨੇ। ਉਦੋਂ ਕਿਉਂ ਨਹੀਂ ਬੋਲੇ? ਕਿਉਂ? ਉਦੋਂ ਸੱਤਾ, ਕਦੀ ਕਿਸੇ ਨੂੰ ਐਮਪੀ ਬਣਨ ਦੀ ਲਾਲਸਾ ਸੀ, ਕਿਸੇ ਨੂੰ ਰਾਜ ਸਭਾ 'ਚ ਜਾਣ ਦੀ ਲਾਲਸਾ ਸੀ, ਕਿਸੇ ਨੂੰ ਅਹੁਦਿਆਂ ਦੀ ਲਾਲਸਾ ਸੀ, ਇਸ ਕਰਕੇ ਇਹ ਉਦੋਂ ਬੋਲੇ ਹੀ ਨਹੀਂ। ਤੇ ਅੱਜ ਜੇ ਬੋਲੇ ਆ ਤੇ ਹੁਣ ਵੀ ਇਹੋ ਹੀ ਕਹਿੰਦੇ ਆ ਨਾ ਵੀ ਅਸੀਂ ਵੀ ਭਾਗੀਦਾਰ ਆ। ਤੇ ਮੈਂ ਸਮਝਦਾ ਵਾਂ ਕਿ Sri Akal Takhat ਸਾਹਿਬ ਦੇ ਕੋਲ ਇਹ ਜੇ ਬਾਗੀ ਧੜਾ ਗਿਆ ਵਾ, Sri Akal Takhat ਸਾਹਿਬ ਨੇ ਆਪਣਾ ਸਲਾਹ ਮਸ਼ਵਰਾ ਕਰਕੇ ਆਪਣੇ ਪੰਜ ਸਿੰਘ ਸਾਹਿਬਾਨ ਨੇ ਸਰਦਾਰ ਸੁਖਬੀਰ ਸਿੰਘ ਪ੍ਰਧਾਨ ਨੂੰ Sri Akal Takht ਸਾਹਿਬ ਤੇ ਲਿਖਤੀ ਜਿਹੜਾ ਵਾ ਉਹ ਆਪਣਾ ਜੋ ਵੀ ਉਹਨਾਂ ਦੇ ਸਮੇਂ ਤੇ ਉਹਨਾਂ ਨੇ ਉਹਨਾਂ ਦਾ ਮੰਗਿਆ ਵਾ ਤੇ ਉਹ ਆਣ ਕੇ ਦੇਣਗੇ। ਉਹਨਾਂ Sri Akal Takht ਸਾਹਿਬ ਤੇ ਪੇਸ਼ ਹੋਣਾ, ਹਰ ਇੱਕ ਦਾ ਸਤਿਕਾਰ ਕਰਨਾ ਹਰ ਇੱਕ ਦਾ ਫਰਜ਼ ਬਣਦਾ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇੱਕ ਮੈਂ ਨਿਮਾਣੇ ਸੇਵਕ ਦੀ ਤਰ੍ਹਾਂ, ਸ਼ਰਧਾਲੂ ਦੀ ਤਰ੍ਹਾਂ ਜਿਹੜਾ ਵਾ Sri Akal Takht ਸਾਹਿਬ ਤੇ ਪੇਸ਼ ਹੋ ਕੇ ਤੇ ਜੋ ਵੀ ਪਿਛਲੇ ਸਮੇਂ 'ਚ ਗੱਲਾਂ ਹੋਈਆਂ ਉਹ ਮੈਂ ਲਿਖਤੀ ਜਿਹੜਾ ਵਾ ਉਹ ਆਣ ਕੇ Sri Akal Takht ਸਾਹਿਬ ਤੇ ਦੇਣਗੇ। ਉਹ ਤੋਂ ਬਾਅਦ ਫਿਰ Sri Akal Takht ਸਾਹਿਬ ਦੇ ਜਥੇਦਾਰ ਸਾਹਿਬ ਕੀ ਫੈਸਲਾ ਕਰਦੇ ਨੇ, ਜੋ ਫੈਸਲਾ ਕਰਨਗੇ ਉਹ Sri Akal Takht ਸਾਹਿਬ ਦਾ ਫੈਸਲਾ ਸਰਵਉੱਚ ਫੈਸਲਾ ਵਾ, ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਮੰਨਣਗੇ, ਸਾਰੇ ਪਾਰਟੀ ਦੇ ਵਰਕਰ ਮੰਨਣਗੇ, ਅਹੁਦੇਦਾਰ ਮੰਨਣਗੇ, ਤੇ ਜੋ ਉਹਨਾਂ ਦਾ ਫੈਸਲਾ ਹੋਊਗਾ ਉਹ ਅਸੀਂ ਜਿਹੜਾ ਇਨ ਬਿਨ ਜਿਹੜਾ ਲਾਗੂ ਕਰਾਂਗੇ।
ਪਰ ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਜਦੋਂ ਸਰਕਾਰ ਰਹੀ ਹੈ, ਜਦੋਂ ਬੇਅਦਬੀਆਂ ਹੋਈਆਂ ਨੇ, ਬਾਈਬਲ ਕਲਾਕਾਂਡ ਦੀ ਗੱਲ ਕਰ ਲਈਏ, ਗੋਲੀकांड ਦੀ ਗੱਲ ਕਰ ਲਈਏ, ਬਰਗਾੜੀ ਦੀ ਗੱਲ ਕਰ ਲਈਏ, ਜਾਂ ਫਿਰ ਡੇਰਾ ਸਾਹਿਬ ਨੂੰ ਮਾਫੀ ਦੇਣ ਦੀ ਗੱਲ ਕਰ ਲਈਏ, ਕਿ ਤੁਸੀਂ ਮੰਨਦੇ ਹੋ ਕਿ ਉਹ ਗਲਤੀਆਂ ਵਾਕਿਆ ਸਹੀ ਸੀਗੀਆਂ, ਹੋਈਆਂ ਨੇ, ਤਾਂ ਉਸ ਵੇਲੇ ਮਾਫੀ ਮੰਗ ਲੈਣੀ ਚਾਹੀਦੀ ਸੀ?
ਦੇਖੋ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਪੰਥ ਦੀ ਸਰਕਾਰ ਸੀ, ਇਹ ਸਾਰਾ ਕੁਝ ਉਦੋਂ ਹੋਇਆ ਸੀ, ਭਾਵੇਂ ਉਹ ਉਹਨੂੰ ਮਾਫੀ ਦਿੱਤੀ ਗਈ। ਮੈਂ ਤਾਂ ਉਹਨੂੰ ਲੁੱਚਾ ਸਾਧ, ਸੱਚੇ ਸੌਦੇ ਵਾਲਾ ਸਾਧ ਨਹੀਂ, ਲੁੱਚਾ ਸਾਧ ਆ ਉਹ। ਜੋ ਉਹਦੀਆਂ ਕਰਤੂਤਾਂ ਲੋਕਾਂ ਨੂੰ ਜੱਗ ਜ਼ਾਹਰ, ਉਹ ਸਾਰਿਆਂ ਆਪਾਂ ਨੂੰ ਪਤਾ ਵਾ। ਤੇ ਉਸ ਸਮੇਂ ਉਹਨੂੰ ਮਾਫੀ ਦਿੱਤੀ ਗਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਡੀ ਸਰਕਾਰ ਅਕਾਲੀ ਦਲ ਦੀ ਸਰਕਾਰ ਸੀ ਤੇ ਇਹਨਾਂ ਕਰਕੇ ਹੀ ਤੇ ਉਦੋਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਵੱਖਰੇ ਹੋਏ ਸੀ। ਮੈਂ ਸਮਝਦਾ ਵਾਂ ਕਿ ਭਾਵੇਂ ਸਰਕਾਰ ਦਾ ਦੋਸ਼ ਨਹੀਂ, ਪਰ ਸਰਕਾਰ ਦਾ ਦੋਸ਼ ਬਣ ਜਾਂਦਾ ਵਾ ਕਿ ਉਹਦੇ ਰਾਜ ਭਾਗ ਦੇ ਵਿੱਚ ਜੇ ਕੋਈ ਗਲਤੀ ਕਰਦਾ ਤੇ ਉਹਨੂੰ ਲੱਭ ਕੇ ਸਜ਼ਾ ਦੇਣੀ ਜਿਹੜੀ ਹੀ ਉਹ ਜ਼ਰੂਰੀ ਬਣ ਜਾਂਦੀ ਸੀ, ਸਜ਼ਾ ਦੇਣੀਆਂ ਚਾਹੀਦੀਆਂ ਸੀ। ਇਹ ਕੁਤਾਹੀ ਅਕਾਲੀ ਦਲ ਦੀ ਸਰਕਾਰ ਦੇ ਕੋਲੋਂ, ਬਾਦਲ ਸਾਹਿਬ ਦੀ ਸਰਕਾਰ ਕੋਲ ਹੋਈ ਆ।
ਪਰ ਜੇ ਇਹ ਕੁਤਾਹੀ ਹੋਈ ਆ ਤਾਂ ਕੀ ਲੱਗਦਾ ਨਹੀਂ ਕਿ ਉਸ ਵੇਲੇ ਦੇ ਜਿਹੜੇ ਜਥੇਦਾਰ ਸਾਹਿਬ ਵੀ ਸੀਗੇ ਕਿ ਉਹ ਵੀ ਭਾਗੀਦਾਰ ਹੈਗੇ, ਜਿਨ੍ਹਾਂ ਨੇ ਮਾਫੀ ਵੀ ਦਿੱਤੀ ਸੀਗੀ ਡੇਰਾ ਸਾਹਿਬ ਨੂੰ, ਕਿ ਉਸ ਵੇਲੇ ਜਿਹੜੇ ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈਏ ਸ਼੍ਰੋਮਣੀ ਕਮੇਟੀ ਨੇ ਉਹ ਵੀ ਜਿਹੜੇ ਆ ਸ਼ਹਿਰ ਦੇ ਵਿੱਚ ਲਗਾਏ, ਤਾਂ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਉਸ ਵੇਲੇ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਰਣਜੀਤ ਸਿੰਘ ਬ੍ਰਹਮਪੁਰਾ ਜੀ ਵੀ ਜਿਹੜੇ ਹੈਗੇ ਸੀਗੇ, ਤਾਂ ਉਸ ਵੇਲੇ ਗੱਲ ਨਹੀਂ ਉਠਾਈ, ਆਵਾਜ਼ ਨਹੀਂ ਚੱਕੀ ਉਸ ਵੇਲੇ?
ਦੇਖੋ, ਜਿਹੜੇ ਨੱਬੇ ਲੱਖ ਦੇ ਜਾਂ ਬਾਨਵੇਂ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਸਾਹਿਬਾਨ ਨੇ ਉਹਨਾਂ ਨੂੰ ਵੀ ਚਿੱਠੀ ਕੱਢੀ ਆ, ਉਹ ਆਪਣਾ ਸਪਸ਼ਟੀਕਰਨ ਆਪ ਦੇਣਗੇ ਵੀ ਉਹਨਾਂ ਨੇ ਕੱਢੇ ਆ, ਕਿਹਦੇ ਕਹਿਣ ਤੇ ਕੱਢੇ ਆ, ਕਿਉਂ ਕੱਢੇ ਆ। ਇਹਦੇ ਬਾਰੇ ਤੇ ਮੇਰਾ ਕੋਈ ਸ਼੍ਰੋਮਣੀ ਕਮੇਟੀ ਦੇ ਨਾਲ ਬਹੁਤਾ ਲੈਣਾ ਦੇਣਾ ਨਹੀਂ। ਮੈਂ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੋਣ ਦੇ ਨਾਤੇ ਇਹ ਜ਼ਰੂਰ ਕਹੂੰਗਾ ਕਿ ਜੋ ਵੀ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਉਣਗੇ, ਉਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਮੰਨਣਗੇ ਔਰ ਇੱਕ ਸ਼ਰਧਾਵਾਨ ਦੇ ਤੌਰ ਤੇ, ਇੱਕ ਗੁਰਸਿੱਖ ਹੋਣ ਦੇ ਨਾਤੇ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਕੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਜਿਹੜਾ ਲਿਖਤੀ ਦੇਣਗੇ।
ਤਾਂ ਕੀ ਲੱਗਦਾ ਕਿ ਜੇਕਰ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਇੱਥੇ ਆ ਕੇ ਜਾਂ ਲਿਖਤੀ ਰੂਪ ਦੇ ਵਿੱਚ ਉੱਥੇ ਆਪਣਾ ਸਪਸ਼ਟੀਕਰਨ ਦਿੰਦੇ ਨੇ, ਤਾਂ ਜੇਕਰ ਉਹਨਾਂ ਨੂੰ ਸਿੰਘ ਸਾਹਿਬ ਕੋਈ ਸਜ਼ਾ ਵੀ, ਧਾਰਮਿਕ ਸਜ਼ਾ ਵੀ ਲਾਉਂਦੇ ਨੇ, ਤਾਂ ਕੀ ਕੌਮ ਪ੍ਰਵਾਨ ਕਰੇਗੀ ਹੁਣ ਕੀ ਜਾਂ ਦੇਰੀ ਨਹੀਂ ਹੋਗੀ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਜੋ ਵੀ ਸਜ਼ਾ ਲਾਉਣ, ਉਹ ਹਰ ਸਿੱਖ ਦਾ, ਨਿਮਾਣੇ ਸਿੱਖ ਦਾ ਫਰਜ਼ ਬਣਦਾ ਵਾ ਕਿ ਉਹ ਸਜ਼ਾ ਮੰਨ ਕੇ ਜੋ ਉਹਨਾਂ ਦੇ ਆਦੇਸ਼ ਨੇ ਉਹ ਸਜ਼ਾ ਨੂੰ ਪੂਰਾ ਕਰਨ। ਇਹ ਤੇ ਉਹਨਾਂ ਦਾ ਜਿਹੜਾ ਹੁਕਮ ਹੈ ਉਹ ਇਲਾਹੀ ਹੁਕਮ ਹੈ, ਉਹ ਤੇ ਹਰ ਇੱਕ ਨੂੰ ਮੰਨਣਾ ਹੀ ਚਾਹੀਦਾ। ਤੇ ਮੈਂ ਸਮਝਦਾ ਵਾਂ ਕਿ ਪੰਜਾਬ ਦੇ ਵਿੱਚ ਇੱਕੋ ਇੱਕ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ, ਜਿਹਦੇ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਖੇਤਰੀ ਪਾਰਟੀ ਆ, ਪੰਜਾਬ ਦੇ ਹਿੱਤਾਂ ਦੀ ਹਮੇਸ਼ਾ ਗੱਲ ਕੀਤੀ ਆ, ਪਾਣੀਆਂ ਦੀ ਗੱਲ ਕੀਤੀ ਆ, ਚੰਡੀਗੜ੍ਹ ਦੀ ਗੱਲ ਕੀਤੀ ਆ, ਹੋਰ ਮਸਲਿਆਂ ਦੀ ਬਹੁਤ ਵੱਡੀ ਗੱਲ ਇਹਨਾਂ ਨੇ ਕੀਤੀ ਹਮੇਸ਼ਾ ਹੀ। ਪਰ ਪਾਰਟੀਆਂ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਕੋਈ ਉਹ ਵੀ ਸਮਾਂ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ ਪਾਰਲੀਮੈਂਟ ਦੀ ਚੋਣ ਹੋਈ ਸੀ, ਉਦੋਂ ਵੀ ਮਾਨ ਸਾਹਿਬ ਜਿੱਤੇ ਸੀ ਤੇ ਉਹਨਾਂ ਦੇ ਉਹਨਾਂ ਦੇ ਮਲੋਆ ਸਾਹਿਬ ਵੀ ਜਿੱਤੇ ਸੀ, ਬੀਬੀ ਬਿਮਲ ਖਾਲਸਾ ਜਿੱਤੇ ਸੀ, ਅਤਿੰਦਰਪਾਲ ਸਿੰਘ ਜੀ ਜਿੱਤੇ ਸੀ, ਰਾਜਦੇਵ ਸਿੰਘ ਜੀ ਜਿੱਤੇ ਸੀ, ਜਿਹੜਾ ਵਾ ਜਿਹਨੂੰ ਧਿਆਨ ਸਿੰਘ ਮੰਡ ਜਿੱਤਿਆ ਸੀ। ਬੜੇ ਬੜੇ ਵੱਡੇ ਲੀਡਰਾਂ ਨੂੰ ਹਰਾ ਕੇ ਉਦੋਂ ਇਹ ਸਾਰੇ ਜਿੱਤੇ ਸੀ। ਤੇ ਉਦੋਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਦੇ ਨੁਮਾਇੰਦੇ ਸੀ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਸੀ। ਬਿਲਕੁਲ ਆਪਾਂ ਉੱਨੀ ਸੌ ਉਨਾਨਵੇਂ ਦੀ ਗੱਲ ਕਰ ਲਈਏ, ਦੂਰ ਨਾ ਜਾਈਏ, ਪਿਛਲੇ ਇਤਿਹਾਸ ਵੀ ਹੈਗਾ ਮੇਰੇ ਕੋਲ। ਉਹ ਤੋਂ ਬਾਅਦ ਹਾਲਾਤ ਖਰਾਬ ਸੀ, ਬਾਨਵੇਂ ਦੇ ਵਿੱਚ ਬਾਈਕਾਟ ਕਰ ਦਿੱਤਾ, ਬੇਅੰਤ ਸਿੰਘ ਦੀ ਸਰਕਾਰ ਬਣ ਗਈ ਤੇ ਬਾਨਵੇਂ ਤੋਂ ਸਤਾਨਵੇਂ ਤੱਕ ਜੋ ਪੰਜਾਬ ਦੇ ਹਾਲਾਤ ਬਣੇ, ਜੋ ਨੌਜਵਾਨੀ ਦਾ ਘਾਣ ਹੋਇਆ, ਉਹ ਆਪਾਂ ਸਾਰਿਆਂ ਨੂੰ ਪਤਾ ਸੀ। ਲੋਕਾਂ ਦੇ ਵਿੱਚ ਬਹੁਤ ਰੋਸ ਸੀ। ਸਤਾਨਵੇਂ ਦੇ ਵਿੱਚ ਬਹੁਤ ਭਾਰੀ ਗਿਣਤੀ ਨਾਲ ਭਾਰਤੀ ਜਨਤਾ ਪਾਰਟੀ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਹ ਸਰਕਾਰ ਬਣੀ ਔਰ ਉਸ ਤੋਂ ਬਾਅਦ ਬੜੇ ਕੰਮ ਕੀਤੇ, ਲੋਕਾਂ ਦੀ ਬੜੀ ਸੇਵਾ ਕੀਤੀ, ਬੜੀਆਂ ਡਿਵੈਲਪਮੈਂਟਾਂ ਕੀਤੀਆਂ। ਇਹ ਤੋਂ ਬਾਅਦ ਫਿਰ ਸਰਕਾਰ ਆਪਣੀ ਚਲੀ ਗਈ ਤੇ ਕਾਂਗਰਸ ਆ ਗਈ। ਕਾਂਗਰਸ ਦੇ ਰਾਜ ਭਾਗ ਤੋਂ ਬਾਅਦ ਫਿਰ ਦੋ ਵਾਰੀ ਅਕਾਲੀ ਦਲ ਜਿਹੜਾ ਸੀ ਉਹਨੇ ਰਿਪੀਟ ਕੀਤਾ। ਉਸ ਤੋਂ ਬਾਅਦ ਫਿਰ ਜਿਹੜੀ ਆ ਉਹ ਕਾਂਗਰਸ ਆ ਗਈ ਤੇ ਮੁੜ ਕੇ ਆਮ ਆਦਮੀ ਪਾਰਟੀ ਆ ਗਈ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪਾਰਟੀਆਂ ਦੇ ਜਿੱਤਾਂ ਤੇ ਹੁੰਦੇ ਆ। ਜਦੋਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਵਾਰੀ ਸਰਕਾਰ ਬਣਾਈ ਸੀ ਤੇ ਆਪਾਂ ਸਾਰੇ ਸੋਹਲੇ ਗਾਉਂਦੇ ਸੀ, ਉਹਦੇ ਅੱਗੇ ਪਿੱਛੇ ਬਹਿੰਦੇ ਸੀ। ਅਜੇ ਤੇ ਦੋ ਤਿੰਨ ਮਹੀਨੇ ਨਹੀਂ ਹੋਏ, ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਕੱਢੀ ਆ। ਆ ਜਿਹੜੇ ਲੀਡਰ ਬਾਗੀ ਆਪਣੇ ਆਪ ਨੂੰ ਕਹਿੰਦੇ ਨੇ ਤੇ ਕਹਿੰਦੇ ਨੇ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਇਹ ਤੇ ਉਹਨਾਂ ਦੀ ਗੱਡੀ ਦੇ ਉੱਤੇ ਸੱਜੇ ਖੱਬੇ ਬਹਿੰਦੇ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲੋਕ ਫੁੱਲਾਂ ਦੀ ਵਰਖਾ ਕਰਦੇ ਤੇ ਇਹਨਾਂ ਦੇ ਵੀ ਫੁੱਲ ਪੈਂਦੇ ਰਹੇ ਆ। ਇਸ ਕਰਕੇ ਇਹਨਾਂ ਨੂੰ ਇੱਕਦਮ ਜਿਹੜਾ ਵਾ ਇਹ ਇਹ ਐਵੇਂ ਨਹੀਂ ਖੇਡਣ ਦੇ, ਇਹਨਾਂ ਨੂੰ ਕੋਈ ਖਿਡਾ ਰਿਹਾ ਵਾ। ਇਹਨਾਂ ਦੀ ਸਾਰਿਆਂ ਦੀ ਸੋਚ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤਾ ਰਵੇ, ਪਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਮੈਂ ਭਾਵੇਂ ਇਹ ਵੀ ਹਾਰ ਜਾਂ, ਸਤਾਈ ਚ ਵੀ ਹਾਰ ਜਾਂ, ਬੱਤੀ ਚ ਵੀ ਹਾਰ ਜਾਂ, ਮੈਂ ਬੰਦੀ ਸਿੰਘਾਂ ਦੀ ਗੱਲ ਵੀ ਕਰਨੀ ਆ ਤੇ ਮੈਂ ਕਿਸਾਨਾਂ ਦੀ ਗੱਲ ਵੀ ਕਰਨੀ ਆ।
ਮੈਂ ਉਸੇ ਗੱਲ ਤੇ ਆ ਲੱਗਾ ਕਿ ਸਮਝੌਤੇ ਦੀ ਗੱਲ ਕਰ ਲਈਏ ਤਾਂ ਜਦੋਂ ਸਾਡੀਆਂ ਸਰਕਾਰਾਂ ਰਹੀਆਂ ਸੀਗੀਆਂ, ਜਦੋਂ ਸ਼੍ਰੋਮਣੀ ਅਕਾਲੀ ਦਲ ਰਹੀ ਹੈ, ਬੰਦੀ ਸਿੰਘਾਂ ਨੂੰ ਲੈ ਕੇ ਉਸ ਵੇਲੇ ਕਈ ਵੱਡੇ ਫੈਸਲੇ ਲਿੱਤੇ ਜਾ ਸਕਦੇ ਸਨ, ਕਈ ਜੋ ਉਹਨਾਂ ਦੀ ਰਿਹਾਈਆਂ ਵੀ ਹੋ ਸਕਦੀਆਂ ਸਨ, ਕਿਉਂਕਿ ਉਸ ਵੇਲੇ ਸਾਡੀ ਭਾਈਵਾਲੀ ਸੀਗੀ ਕੇਂਦਰ ਦੇ ਨਾਲ। ਤਾਂ ਉਸ ਵੇਲੇ ਕਿਉਂ ਨਹੀਂ ਫਿਰ ਆਪਾਂ ਉਹਨਾਂ ਦੀ ਰਿਹਾਈ ਕਰਾ ਸਕੇ ਜਾਂ ਉਸ ਵੇਲੇ ਕਿਉਂ ਨਹੀਂ ਉਹੋ ਜਿਹੀਆਂ ਗੱਲਾਂ ਕਰ ਸਕੇ ਜੋ ਆਪਾਂ ਅੱਜ ਕਰਦੇ ਹਾਂ?
ਬਹੁਤ ਉਸ ਸਮੇਂ ਦੇ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਉਪਰਾਲੇ ਕਰਦੇ ਰਹੇ ਨੇ। ਭਾਈ ਦਵਿੰਦਰ ਸਿੰਘ ਨੂੰ ਉੱਥੋਂ ਲਿਆ ਕੇ ਪੰਜਾਬ ਦੇ ਵਿੱਚ ਲਿਆ ਕੇ ਉਹਨਾਂ ਦਾ ਇਲਾਜ ਕਰਾਇਆ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਉਹਨਾਂ ਨੂੰ ਆਉਣ ਨਹੀਂ ਕੋਈ ਦਿੰਦਾ, ਤੇ ਜੇ ਉਦੋਂ ਰਾਜ ਭਾਗ ਉੱਪਰ ਹੈਗਾ ਸੀ ਤੇ ਆ ਗਏ ਸੀ। ਅਸੀਂ ਅੱਜ ਵੀ ਇਹ ਮੰਗ ਕਰਦੇ ਹਾਂ, ਬੇਸ਼ੱਕ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਵੱਖਰੇ ਹਾਂ, ਪਰ ਸਾਡੀ ਮੰਗ ਅੱਜ ਵੀ ਆ ਕਿ ਜਿਹੜੇ ਕਿਸਾਨੀ ਦੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਨੇ। ਸਵਾਮੀਨਾਥਨ ਜਿਹੜੀ ਰਿਪੋਰਟ ਆ, ਜਿੰਨਾ ਚਿਰ ਉਹ ਲਾਗੂ ਨਹੀਂ ਹੁੰਦੀ ਕਿਸਾਨ ਖੁਸ਼ਹਾਲ ਨਹੀਂ ਹੋ ਸਕਦਾ। ਤੇ ਜਿਹੜੇ ਬੰਦੀ ਸਿੰਘ ਨੇ ਅੰਦਰ ਬੈਠੇ ਨੇ ਉਹ ਜਿਹੜੇ ਰਿਹਾ ਹੋਣੇ ਚਾਹੀਦੇ ਆ, ਕੋਈ ਵੀ ਬੰਦੀ ਸਿੰਘ ਹੋਵੇ। ਅਸੀਂ ਤਾਂ ਨੇ ਵੀ ਜਿਹੜਾ ਬੰਦਾ ਇੱਕ ਕਤਲ ਦੀ ਸਜ਼ਾ ਪੂਰੀ ਕਰ ਲੈਂਦਾ ਜਾਂ ਜਿਹੜਾ ਬੰਦਾ ਜਿਹਨੂੰ ਕੋਰਟ ਕੋਈ ਸਜ਼ਾ ਦਿੰਦੀ ਉਹ ਪੂਰੀ ਕਰ ਲੈਂਦਾ ਵਾ, ਉਹਨੂੰ ਤੇ ਕਿਸੇ ਨੂੰ ਰੋਕਣਾ ਨਹੀਂ ਚਾਹੀਦਾ। ਉਹ ਤੇ ਮੈਂ ਸਮਝਦਾ ਕੋਰਟ ਨੂੰ ਵੀ ਆਰਡਰ ਕਰ ਦੇਣਾ ਚਾਹੀਦਾ ਵੀ ਇਹ ਬੰਦਾ ਇਹ ਇਹਨੇ ਆਪਣੀ ਸਜ਼ਾ ਪੂਰੀ ਕਰ ਲਈ ਆ ਤੇ ਇਹਨੂੰ ਰਿਲੀਜ਼ ਕੀਤਾ ਜਾਵੇ। ਪਰ ਕਿਉਂਕਿ ਉੱਪਰ ਸਾਰੇ ਰਲੇ ਹੋਏ ਨੇ, ਸਿੱਖਾਂ ਦੇ ਦੁਸ਼ਮਣ ਬੈਠੇ ਨੇ ਸਾਰੇ ਸਿੱਖਾਂ ਦੇ, ਤੇ ਭਾਵੇਂ ਮੈਂ ਮੁਗਲਾਂ ਤੋਂ ਲੈ ਲਓ, ਅੰਗਰੇਜ਼ਾਂ ਤੋਂ ਲੈ ਲਓ, ਅੰਗਰੇਜ਼ ਵੀ ਪੰਜਾਬ ਦੇ ਦੁਸ਼ਮਣ, ਸਿੱਖਾਂ ਦੇ ਦੁਸ਼ਮਣ, ਤੇ ਜਿਹੜੇ ਮੁਗਲ ਸੀ ਉਹ ਵੀ ਉਹਨਾਂ ਨਾਲ ਵੀ ਆਪਣੇ ਯੁੱਧ ਚੱਲਦੇ ਰਹੇ। ਤੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਆਈ, ਜਵਾਹਰ ਲਾਲ ਨਹਿਰੂ ਤੋਂ ਇੰਦਰਾ ਗਾਂਧੀ ਤੋਂ ਲੈ ਕੇ ਰਾਜੀਵ ਗਾਂਧੀ ਤੱਕ, ਉਹਨਾਂ ਨੇ ਜੋ ਸਾਡੇ ਨਾਲ ਧੱਕੇ ਕੀਤੇ ਉਹਨਾਂ ਨਾਲ ਵੀ ਆਪਣੀ ਲੜਾਈ ਰਹੀ। ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੀ ਉਹੀ ਉਹਨਾਂ ਕੰਮਾਂ ਤੇ ਆ ਗਈ ਆ। ਤੇ ਮੈਂ ਤੇ ਸਮਝਦਾ ਵੀ ਸੈਂਟਰ ਦੀ ਕੋਈ ਸਰਕਾਰ ਹੋਵੇ ਨਾ, ਉਹ ਪੰਜਾਬ ਨਾਲ ਧੱਕਾ ਕਰ ਰਹੀ ਆ ਤੇ ਖਾਸ ਕਰਕੇ ਸਿੱਖ ਕੌਮ ਦੇ ਨਾਲ ਧੱਕਾ ਕਰ ਰਹੀ ਆ, ਮਿਨੋਰਟੀਆਂ ਨਾਲ ਧੱਕਾ ਹੋ ਰਿਹਾ ਵਾ, ਇਹ ਨਹੀਂ ਹੋਣਾ ਚਾਹੀਦਾ।
ਤਾਂ ਕੀ ਲੱਗਦਾ ਨਹੀਂ ਕਿ ਹੁਣ ਕਿਤੇ ਨਾ ਕਿਤੇ, ਕਿਉਂਕਿ ਜਿੱਥੇ ਇੱਕ ਡੇਰਾ ਸਾਹਿਬ ਨੂੰ ਪਰੋਲ ਤੇ ਪਰੋਲ ਮਿਲਦੀ ਆ, ਕਈ ਕੇਸਾਂ ਦੇ ਵਿੱਚ ਉਹਨੂੰ ਬਰੀ ਵੀ ਕਰ ਦਿੱਤਾ ਜਾਂਦਾ, ਤਾਂ ਉੱਥੇ ਲੱਗਦਾ ਨਹੀਂ ਕਿ ਸਾਡੇ ਬੰਦੀ ਸਿੰਘਾਂ ਨੂੰ ਲੈ ਕੇ ਵੀ ਜ਼ਰੂਰ ਕੋਈ ਉਪਰਾਲਾ ਹੁਣ ਸਾਨੂੰ ਕਰਨਾ ਪੈਣਾ, ਕਿਉਂਕਿ ਕੇਂਦਰ ਜੇ ਨਹੀਂ ਸੁਣਦੀ, ਕੇਂਦਰ ਜੇ ਨਹੀਂ ਚਾਹੁੰਦੀ, ਪਰ ਕਿਤੇ ਨਾ ਕਿਤੇ ਪੰਜਾਬ ਦੇ ਉਹ, ਕਿਉਂਕਿ ਪੰਥਕ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਿਉਂਕਿ ਬਾਕੀ ਪਾਰਟੀਆਂ ਤੋਂ ਲਹਿਦਾ ਜੇ ਆਪਾਂ ਗੱਲ ਕਰ ਲਈਏ ਪੰਥਕ ਪਾਰਟੀ ਸੀ, ਤਾਂ ਪੰਥਕ ਪਾਰਟੀ ਨੂੰ ਇਹ ਚੀਜ਼ ਨਹੀਂ ਚਾਹੀਦੀ ਸੀ ਕਿ ਉਸ ਵੇਲੇ ਗੱਲ ਇਹੋ ਤੱਕ ਚੱਕਣੀ, ਕਿਉਂਕਿ ਜੇ ਡੇਰਾ ਸਾਹਿਬ ਨੂੰ ਪਰੋਲ ਮਿਲ ਸਕਦੀ ਆ ਜਾਂ ਕਈ ਕੇਸ ਰੱਦ ਵੀ ਹੋ ਸਕਦੇ ਨੇ, ਪਰ ਉੱਥੇ ਇਹ ਨਹੀਂ ਲੱਗਦਾ ਕਿ ਜੋ ਸਿੰਘ ਨੇ, ਬੰਦੀ ਸਿੰਘ ਨੇ, ਉਹਨਾਂ ਦੇ ਉੱਤੇ ਵੀ ਕੋਈ ਕੋਈ ਨਾ ਕੋਈ ਫੈਸਲਾ, ਵਧੀਆ ਫੈਸਲਾ ਆਉਣਾ ਚਾਹੀਦਾ ਸੀ।
ਅਠਾਈ ਅਠਾਈ ਤੀਹ ਤੀਹ ਸਾਲ ਹੋ ਗਏ ਨੇ ਬੰਦੀ ਸਿੰਘਾਂ ਨੂੰ ਔਰ ਚੱਕੀਆਂ 'ਚ ਬੰਦ ਕੀਤੇ ਪਏ ਨੇ। ਉਹਨਾਂ ਦਾ ਦੋਸ਼ ਕੀ ਸੀ? ਉਹਨਾਂ ਨੇ ਸਿੱਖ ਕੌਮ ਦੇ ਨਾਲ ਖੜੇ ਸੀ, ਆਪਣੇ ਧਰਮ ਨਾਲ ਖੜੇ ਸੀ, ਇਹੋ ਦੋਸ਼ ਉਹਨਾਂ ਦਾ। ਤੇ ਜਿਹੜਾ ਪਾਰਟੀ ਸਾਡੀ ਭਾਵੇਂ ਆਪਸ ਵਿੱਚ ਡਿਫਰੈਂਸ ਹੋਣ, ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੇ ਉੱਤੇ ਐਨ ਐਸ ਏ ਲਾਤੀ, ਫਿਰ ਉਹਨੂੰ ਇੱਕ ਸਾਲ ਵਧਾ ਦਿੱਤਾ। ਕੀ ਉਹਨਾਂ ਨੂੰ ਇੱਥੇ ਕਿਤੇ tarn taran amritsar ਦੀਆਂ ਜੇਲ੍ਹਾਂ 'ਚ ਨਹੀਂ ਰੱਖਿਆ ਜਾ ਸਕਦਾ? ਡਿਬਰੂਗੜ੍ਹ ਕਿਉਂ ਭੇਜ ਦਿੱਤਾ ਗਿਆ? ਮੈਂ ਸਮਝਦਾ ਵਾਂ ਕਿ ਇਹ ਸਿੱਖਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਤੇ ਲੂਣ ਲਾ ਰਹੀਆਂ ਵਾ ਸਰਕਾਰਾਂ।
ਤੇ ਜਿੱਥੋਂ ਤੱਕ ਉਹਨੂੰ ਐਨ ਐਸ ਏ ਤੋੜਨੀ ਚਾਹੀਦੀ ਆ। ਰਾਮ ਰਹੀਮ ਨੂੰ ਤੇ ਜਦੋਂ ਮਰਜ਼ੀ ਪਰੋਲ ਮਿਲ ਜੇ, ਮਹੀਨੇ ਦੀ ਪੰਦਰਾਂ ਦਿਨਾਂ ਬਾਅਦ ਮਿਲ ਜਾਂਦੀ, ਦੋ ਮਹੀਨੇ ਦੀ ਮਿਲ ਜਾਂਦੀ ਆ। ਜਿੱਡਾ ਉਹ ਗੰਦਾ ਇਨਸਾਨ, ਜਿੱਡਾ ਪਾਪੀ ਉਹ ਬੰਦਾ ਵਾ, ਇਹਨਾਂ ਦੁਨੀਆ ਤੇ ਕੋਈ ਪਾਪੀ ਨਹੀਂ ਹੋ ਸਕਦਾ। ਇੱਕ ਗੱਲ। ਦੂਜੀ ਗੱਲ ਮੈਂ ਇਹ ਕਰਨੀ ਚਾਹੁੰਦਾ ਵਾਂ ਕਿ ਇੱਕ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਉਹ ਸਹੁੰ ਚੁੱਕਣ ਵਾਸਤੇ ਉਹਨੇ ਜਾਣਾ ਸੀ ਤੇ ਐਡਾ ਲਾਮ ਲਸ਼ਕਰ ਪੁਲਿਸ ਦਾ ਲਾਤਾ ਵੀ ਜਿੱਡਾ ਵੱਡਾ ਕੋਈ ਅੱਤਵਾਦੀ ਹੁੰਦਾ, ਡਕੈਤ ਹੁੰਦਾ ਵਾ। ਫਿਰ ਉਹਦੇ ਪਰਿਵਾਰ ਤੱਕ ਵੀ ਬਹੁਤਿਆਂ ਨੂੰ ਮਿਲਣ ਨਹੀਂ ਦਿੱਤਾ ਗਿਆ। ਜੇ ਉਹਨੂੰ ਦਸਾਂ ਦਿਨਾਂ ਦੀ, ਪੰਦਰਾਂ ਦਿਨਾਂ ਦੀ ਪੈਰੋਲ ਦੇ ਦਿੰਦੇ ਤੇ ਉਹ ਪੈਰੋਲ ਤੇ ਆਉਂਦਾ ਤੇ ਉਹ ਆਪਣਾ ਸਹੁੰ ਵੀ ਚੁੱਕ ਸਕਦਾ ਸੀ, ਆਪਣੇ ਪਰਿਵਾਰ 'ਚ ਵੀ ਮਿਲ ਸਕਦਾ ਸੀ, ਆਪਣੇ ਹਲਕੇ 'ਚ ਵੀ ਆ ਸਕਦਾ ਸੀ। ਇਹ ਸਾਰਾ ਕੁਝ ਜਿਹੜੀਆਂ ਉੱਪਰ ਦੀਆਂ ਸਰਕਾਰਾਂ ਬੈਠੀਆਂ, ਏਜੰਸੀਆਂ ਬੈਠੀਆਂ, ਉਹ ਸਾਰਾ ਕੁਝ ਸਾਡੇ ਨਾਲ, ਪੰਜਾਬ ਨਾਲ ਤੇ ਸਾਡੇ ਪੰਜਾਬ ਦੇ ਜਿਹੜੇ ਚੰਗੇ ਗੁਣਾਂ ਵਾਲੇ ਬੰਦੇ ਨੇ ਜਾਂ ਸਾਡੇ ਸਿੱਖ ਕੌਮ ਦੇ ਜਿਹੜੇ ਆਗੂ ਨੇ, ਉਹਨਾਂ ਨਾਲ ਜਾਣਬੁੱਝ ਕੇ ਜਿਹੜਾ ਉਹ ਧੱਕਾ ਕੀਤਾ ਜਾ ਰਿਹਾ। ਬਹੁਤ ਵੱਡਾ ਧੱਕਾ ਹੋ ਰਿਹਾ ਮੈਂ ਸਮਝਦਾ।
ਇਹ ਮੈਂ ਮੰਨਦਾ ਹਾਂ ਕਿ ਜੇ ਤੁਸੀਂ ਕਿਹਾ ਕਿ ਸਰਕਾਰ ਧੱਕਾ ਕਰ ਰਹੀ ਹੈ ਜਾਂ ਉੱਤੇ ਜਿਹੜੀਆਂ ਏਜੰਸੀਆਂ ਉਹ ਕਰਾ ਰਹੀਆਂ ਨੇ, ਜਿਹੜੇ ਸਾਡੇ ਇੱਥੇ ਟਾਰਗੇਟ ਕਰ ਰਹੀਆਂ ਨੇ ਚੰਗੇ ਲੀਡਰਾਂ ਨੂੰ ਜਾਂ ਜਿਹੜੇ ਪੰਥਕ, ਜਿਹੜੇ ਪੰਥ ਦੀ ਆਵਾਜ਼ ਰੱਖਦੇ ਨੇ, ਪਰ ਇੱਕ ਚੀਜ਼ ਦੀ ਘਾਟ ਮੰਨਦੇ ਹੋ ਕਿ ਸਾਡੇ 'ਚ ਵੀ ਇਹ ਕੋਈ ਕਮੀ ਰਹੀ ਹੈ ਕਿ ਜਿਹੜਾ ਆਪਾਂ ਉੱਤੇ ਤੱਕ ਗੱਲ ਨਹੀਂ ਪਹੁੰਚਾ ਸਕੇ ਜਾਂ ਉਹਨਾਂ ਨੂੰ ਆਪਣੀ ਗੱਲ ਮਨਵਾ ਨਹੀਂ ਸਕੇ ਜਾਂ ਉਹਨਾਂ ਤੱਕ ਰੱਖ ਨਹੀਂ ਸਕੇ?
ਨਹੀਂ, ਇਹ ਗੱਲ ਨਹੀਂ ਜੀ। ਗੱਲਾਂ ਤੇ ਇਹ ਆ ਵੀ ਉਹਨਾਂ ਤੱਕ ਤੇ ਪਹੁੰਚਦੇ ਰਹੇ ਆ, ਪਹੁੰਚਾਉਂਦੇ ਵੀ ਰਹੇ ਆ, ਪਾਰਟੀ ਵੀ ਪਹੁੰਚਾਉਂਦੀ ਰਹੀ ਆ। ਪਰ ਮੈਂ ਸਮਝਦਾ ਵਾਂ ਕਿ ਕੋਈ ਸਮਾਂ ਸੀ ਕਿ ਮਾਸਟਰ ਤਾਰਾ ਸਿੰਘ ਹੋਣਾਂ ਤੋਂ ਲੈ ਕੇ ਜਾਂ ਸੰਤ ਫਤਿਹ ਸਿੰਘ ਹੋਣਾਂ ਦੇ ਟਾਈਮ ਤੇ, ਜਾਂ ਜਦੋਂ ਪਹਿਲੇ ਸਾਡੇ ਪ੍ਰਧਾਨ ਬਣੇ ਸੀ ਸਰਮੁਖ ਸਿੰਘ ਜੀ ਝਬਾਲ, ਅਕਾਲੀ ਦਲ ਦੇ ਪ੍ਰਧਾਨ ਸੀ, ਇੱਥੇ ਬੈਠਿਆਂ ਕੋਈ ਫੈਸਲਾ ਕਰ ਲੈਂਦੇ ਤੇ ਦਿੱਲੀ ਵੱਲ ਜਾਂਦੀ ਸੀ। ਇਸ ਤਰ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਾ ਧਾਕ ਰਹੀ ਆ। ਪਰ ਸਮੇਂ ਦੇ ਨਾਲ ਹਾਲਾਤਾਂ ਨੇ ਪਤਾ ਨਹੀਂ ਕੀ ਮੋੜ ਖਾਧਾ ਵਾ। ਤੇ ਮੈਂ ਤੇ ਕਹੂੰਗਾ ਪੰਜਾਬ ਦੀ ਤਰਾਸਦੀ ਆ, ਪੰਜਾਬ ਦੀ ਬਦਕਿਸਮਤੀ ਆ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਜਿੱਥੇ ਬਾਹਰਲੀਆਂ ਸ਼ਕਤੀਆਂ ਨੇ ਬਹੁਤ ਵੱਡੇ ਕੰਮ ਕੀਤੇ ਨੇ, ਉੱਥੇ ਸਾਡੀਆਂ ਆਪਣੀਆਂ ਅੰਦਰਲੀਆਂ ਸ਼ਕਤੀਆਂ ਨੇ ਜਾਂ ਆਪਣਿਆਂ ਨੇ ਵੀ ਪਾਰਟੀ ਨੂੰ ਕਮਜ਼ੋਰ ਕਰਨ ਵਿੱਚ ਬਹੁਤ ਜਿਹੜਾ ਵਾ ਉਹ ਭੂਮਿਕਾ ਨਿਭਾਈ ਆ। ਮੈਂ ਅੱਜ ਵੀ ਬੇਨਤੀ ਕਰਦਾ ਵਾਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਤੱਕ ਜਿਹੜੇ ਵੀ ਇਸ ਪਾਰਟੀ 'ਚ ਕੰਮ ਕਰਦੇ ਰਹੇ ਨੇ ਜਾਂ ਜਿਹੜੇ ਅੱਜ ਵੱਖ-ਵੱਖ ਪਾਰਟੀਆਂ 'ਚ ਵੀ ਚਲੇ ਗਏ, ਉਹਨਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਅਕਾਲੀ ਦਲ ਪਾਰਟੀ ਆਪਣੀ ਮਾਂ ਪਾਰਟੀ ਆ। ਗਲਤੀਆਂ ਕਿਸੇ ਵੀ ਇਨਸਾਨ ਕੋਲੋਂ ਹੋ ਸਕਦੀਆਂ, ਪਰਿਵਾਰ ਦੇ ਮੁਖੀ ਕੋਲੋਂ ਵੀ ਹੋ ਜਾਂਦੀਆਂ ਵਾ, ਤੇ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਪਾਰਟੀ ਨੂੰ ਕਮਜ਼ੋਰ ਕਰੀਏ। ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣੀਏ।
ਜਿੰਨੀਆਂ ਵੀ ਪ੍ਰੋਬਲਮ ਹੈ ਉਹਨਾਂ ਨੂੰ ਬਹਿ ਕੇ ਸੋਲਵ ਕਰੀਏ। ਜੇ ਅਕਾਲੀ ਦਲ ਮਜ਼ਬੂਤ ਆ ਤੇ ਪੰਜਾਬ ਦਾ ਭਲਾ ਹੋ ਸਕਦਾ, ਨਹੀਂ ਤੇ ਪੰਜਾਬ ਦਾ ਭਲਾ ਜਿਹੜਾ ਵਾ ਉਹ ਨਹੀਂ ਹੋ ਸਕਦਾ, ਜੋ ਮੈਂ ਸਮਝਦਾ ਵਾਂ ਨਹੀਂ ਹੋ ਸਕਦਾ।
ਤਾਂ ਲਾਸਟ ਸਵਾਲ ਹੈ ਜੀ ਕਿ ਜਿਹੜਾ ਹੁਣ ਬਾਗੀ ਧੜਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਤੇ ਨਾਲ ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਜੇਕਰ ਆ ਕੇ ਉੱਥੇ ਆਪਣਾ ਸਪਸ਼ਟੀਕਰਨ ਲਿਖਤੀ ਦਿੰਦੇ ਨੇ ਲਿਖਤੀ ਰੂਪ ਦੇ ਵਿੱਚ, ਤਾਂ ਜੋ ਵੀ ਆਦੇਸ਼ ਅੱਗੋਂ ਸਿੰਘ ਸਾਹਿਬ ਕਹਿਣਗੇ ਕਿ ਉਹ ਮੰਨਣਗੇ ਜਾਂ ਫਿਰ ਬਾਗੀ ਧਿਰ ਨੂੰ ਕੀ ਸਲਾਹ ਦੇਣੀ ਚਾਹੋਗੇ?
ਦੇਖੋ, ਮੈਂ ਤੇ ਜਿਹੜੇ ਬਾਗੀ ਧਿਰ ਆ, ਇਹ ਦੋ ਮਹੀਨੇ ਤਿੰਨ ਮਹੀਨੇ ਪਹਿਲਾਂ ਤੇ ਇਕੱਠੇ ਹੀ ਸੀ ਜੀ। ਪਾਰਲੀਮੈਂਟ ਦੀਆਂ ਚੋਣਾਂ ਵੀ ਇਕੱਠਿਆਂ ਲੜੀਆਂ ਵਾ, ਗੱਡੀਆਂ 'ਚ ਵੀ ਇਕੱਠੇ ਬੈਠੇ ਰਹੇ ਨੇ, ਕੋਰ ਕਮੇਟੀ ਦੀਆਂ ਮੀਟਿੰਗਾਂ ਵੀ ਇਕੱਠੀਆਂ ਕਰਦੇ ਰਹੇ ਨੇ। ਤੇ ਮੈਂ ਤੇ ਇਹਨਾਂ ਨੂੰ ਬੇਨਤੀ ਕਰੂੰਗਾ, ਬਹੁਤਾ ਸਮਾਂ ਨਹੀਂ ਹੋਇਆ ਹਜੇ, ਜਿਹੜੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਇਕੱਠੇ ਹੋ ਜਾਈਏ। ਇਕੱਠੇ ਹੋਣ ਦੇ ਵਿੱਚ ਫਾਇਦਾ ਵਾ। ਸ਼੍ਰੋਮਣੀ ਅਕਾਲੀ ਦਲ ਨੂੰ ਤਕੜਿਆਂ ਕਰਾਂਗੇ ਤੇ ਆਪਾਂ ਸਾਰੇ ਤਕੜੇ ਹੋ ਜਾਵਾਂਗੇ। ਸਰਕਾਰਾਂ ਦੇ ਪਿੱਛੇ ਨਾ ਭੱਜੋ, ਕੁਰਸੀਆਂ ਦੇ ਪਿੱਛੇ ਨਾ ਭੱਜੋ। ਕੁਰਸੀਆਂ ਤੁਹਾਡੇ ਮਗਰ ਮਗਰ ਫਿਰਨਗੀਆਂ ਜੇ ਤੁਹਾਡੀ ਪਾਰਟੀ ਤਕੜੀ ਹੋ ਗਈ ਤੇ। ਜੇ ਪਾਰਟੀ ਤਕੜੀ ਨਹੀਂ ਆ ਤੇ ਤੁਹਾਨੂੰ ਕੁਰਸੀਆਂ ਵੀ ਨਹੀਂ ਮਿਲਣੀਆਂ ਤੇ ਤੁਹਾਨੂੰ ਕੁਛ ਨਹੀਂ ਮਿਲਣਾ। ਤੇ ਪੰਜਾਬ ਦਾ ਵੀ ਆਪਾਂ ਬੇੜਾ ਗਰਕ ਕਰਨ ਦੇ ਵਿੱਚ, ਪੰਜਾਬ ਦਾ ਨੁਕਸਾਨ ਕਰਨ ਦੇ ਵਿੱਚ ਮੈਂ ਸਮਝੂੰਗਾ ਕਿ ਇਹ ਤੁਹਾਡਾ ਵੱਡਾ ਯੋਗਦਾਨ ਗਿਣਿਆ ਜਾਣਾ, ਜਿਹੜਾ ਆਉਣ ਵਾਲੀ ਪੀੜ੍ਹੀ ਨੇ ਤੁਹਾਨੂੰ ਕਦੀ ਮਾਫ ਨਹੀਂ ਕਰਨਾ। ਤੇ ਇਹ ਗੱਲ ਕਹਿਣੀ ਕਿ ਚਾਰ ਵਾਰੀ ਹਾਰ ਗਏ ਅਸਤੀਫਾ ਦੇ ਦਿਓ, ਆਪਾਂ ਤੇ ਇੱਕ ਸੀਟ ਜਿੱਤੇ ਆ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇੱਕ ਵੀ ਸੀਟ ਨਹੀਂ ਜਿੱਤੀ। ਮੈਂ ਪਰਸੈਂਟੇਜ ਦੀ ਗੱਲ ਨਹੀਂ ਕਰਦਾ, ਸੀਟਾਂ ਦੀ ਗੱਲ ਹੀ ਹੁੰਦੀ ਆ। ਜੇ ਇੱਕ ਸੀਟ ਨਹੀਂ ਮਿਲੀ ਵਾਜਪਾਈ ਨੂੰ ਤੇ ਸਰਕਾਰ ਡਿੱਗ ਪਈ ਨਾ, ਉੱਥੇ ਪਰਸੈਂਟੇਜ ਨਹੀਂ ਕੰਮ ਆਈ। ਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਨਹੀਂ ਜਿੱਤੀ ਪੰਜਾਬ ਚੋਂ, ਤੇ ਕਿਸੇ ਨੇ ਸਤਿਕਾਰਯੋਗ ਨੇ ਜਾਖੜ ਸਾਹਿਬ ਪ੍ਰਧਾਨ ਨੇ, ਉਹਨਾਂ ਦਾ ਕਿਸੇ ਨੇ ਅਸਤੀਫਾ ਮੰਗਿਆ? ਇਹ ਸਾਰੀਆਂ ਜਿਹੜੇ ਭੱਜੇ ਨੇ ਨਾ, ਇਹ ਭੱਜੇ ਆ ਸਿਰਫ ਤੇ ਕੁਰਸੀ ਦੀ ਲਾਲਸਾ ਵਾਸਤੇ, ਕੁਰਸੀ ਦੀ ਲਾਲਸਾ ਵਾਸਤੇ ਭੱਜੇ ਨੇ।
ਮਤਲਬ ਅੱਜ ਅਸੀਂ ਕਹਿ ਸਕਦੇ ਹਾਂ ਕਿ ਉਹ ਜੋ ਪੁਰਾਣੇ ਜਿਹੜੀ ਭੁੱਲਾਂ ਹੋਈਆਂ ਨੇ ਉਹਨੂੰ ਨਹੀਂ, ਜਦ ਕਿ ਕੁਰਸੀ ਨੂੰ ਲੈ ਕੇ ਹੁਣ ਬਾਗੀ ਧਿਰ ਖੜਾ ਹੋਇਆ।
ਜੇ ਇਹ ਭੁੱਲਾਂ ਕਰਕੇ ਜਾਂ ਗਲਤੀਆਂ ਕਰਕੇ ਜਾਂ ਸੁਖਬੀਰ ਸਿੰਘ ਦੀਆਂ ਗਲਤੀਆਂ ਕਰਕੇ ਜਾਂ ਰਾਮ ਰਹੀਮ ਕਰਕੇ ਜਾਂ ਉਹਨੂੰ ਮਾਫੀ ਦਿੱਤੀ ਗਈ ਸੀ ਰਾਮ ਰਹੀਮ ਨੂੰ, ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਜੇ ਉਹਨਾਂ ਕਰਕੇ ਅੱਡ ਹੋਣਾ ਸੀ ਤੇ ਜਦੋਂ ਬ੍ਰਹਮਪੁਰਾ ਸਾਹਿਬ ਅੱਡ ਹੋਈ ਸੀ ਉਦੋਂ ਹੁੰਦੇ ਜਾਂ ਉਦੋਂ ਆਵਾਜ਼ ਉਠਾਉਂਦੇ। ਅੱਜ ਪੰਦਰਾਂ ਤੇ ਨੌ ਚੌਵੀ ਸਾਲ ਹੋ ਗਏ ਨੇ, ਪੰਦਰਾਂ ਨੌ ਚੌਵੀ, ਨੌ ਸਾਲ ਹੋ ਗਏ ਨੇ, ਤੇ ਨੌਵਾਂ ਸਾਲਾਂ ਦੇ ਵਿੱਚ ਇਹ ਜ਼ੁਬਾਨ ਬੰਦ ਕਰਕੇ ਕਿਉਂ ਬੈਠੇ ਰਹੇ ਔਰ ਪ੍ਰਧਾਨ ਦੇ ਨਾਲ ਹੀ ਕਿਉਂ ਬੈਠੇ ਰਹੇ, ਅਕਾਲੀ ਦਲ 'ਚ ਕਿਉਂ ਬੈਠੇ ਰਹੇ? ਇਹ ਉਦੋਂ ਅੱਡ ਹੁੰਦੇ ਜੇ ਇਹਨਾਂ ਦੇ ਵਿੱਚ ਪੰਥ ਦਾ ਦਰਦ ਸੀ। ਇਹਨਾਂ 'ਚ ਪੰਥ ਦਾ ਦਰਦ ਖਤਮ ਹੋ ਚੁੱਕਾ ਵਾ, ਸਿਰਫ ਤੇ ਸਿਰਫ ਰਾਜਨੀਤੀ ਕਰਨਾ ਚਾਹੁੰਦੇ ਨੇ ਤੇ ਆਪਣੇ ਪਰਿਵਾਰਾਂ ਨੂੰ ਅੱਗੇ ਲਿਆਉਣਾ ਚਾਹੁੰਦੇ ਨੇ ਤੇ ਕੁਰਸੀਆਂ ਚਾਹੁੰਦੇ ਨੇ। ਇਹ ਤੋਂ ਵੱਧ ਇਹਨਾਂ ਦਾ ਕੋਈ ਏਜੰਡਾ ਨਹੀਂ। ਮੈਂ ਹੁਣ ਵੀ ਬੇਨਤੀ ਕਰਦਾ, ਨਾ ਕਰੋ। ਸ਼੍ਰੋਮਣੀ ਅਕਾਲੀ ਦਲ ਆਪਣੀ ਮਾਂ ਪਾਰਟੀ, ਇਹਨੂੰ ਕਮਜ਼ੋਰ ਨਾ ਕਰੋ। ਦੂਜੀ, ਮੈਨੂੰ ਵੀ ਕਈ ਪੁੱਛਦੇ ਵੀ ਤੂੰ ਹੁਣ ਬਾਪੂ ਜੀ ਨਾਲ ਗਿਆ ਸੀ, ਬ੍ਰਹਮਪੁਰਾ ਸਾਹਿਬ ਨਾਲ ਵੱਖਰਾ ਹੋ ਗਿਆ ਤੇ ਤੂੰ ਦੁਬਾਰਾ ਆ ਗਿਆ।
ਅਸੀਂ ਇੱਕ ਸਿਧਾਂਤ ਲੈ ਕੇ ਤੁਰੇ ਸੀ, ਬੇਅਦਬੀ ਵਾਲੀ ਗੱਲ ਲੈ ਕੇ ਤੁਰੇ ਸੀ। ਲੋਕਾਂ ਨੇ ਸਾਥ ਦਿੱਤਾ, ਲੋਕਾਂ ਨੇ ਪਿੱਛਾ ਵੀ ਦਿੱਤਾ। ਅਸੀਂ ਫਿਰ ਆਪਣੀ ਮਾਂ ਪਾਰਟੀ 'ਚ ਆ ਗਏ ਔਰ ਮੇਰੇ ਸਤਿਕਾਰਯੋਗ ਪਿਤਾ ਜੀ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਨੇ ਬਹੁਤ ਵੱਡੀ ਪਾਰਟੀ ਦੀ ਸੇਵਾ ਕੀਤੀ ਆ, ਦਸ ਸਾਲ ਜੇਲ੍ਹ ਕੱਟੀ ਆ, ਬਹੁਤ ਵੱਡੀ ਪੰਜਾਬ ਦੀ ਇਲਾਕੇ ਦੀ ਸੇਵਾ ਕੀਤੀ ਆ। ਉਹ ਦੁਬਾਰਾ ਆਪਣੀ ਪਾਰਟੀ 'ਚ ਆ ਗਏ। ਪਾਰਟੀ 'ਚ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ, ਚੀਮਾ ਸਾਹਿਬ, ਚੰਦੂ, ਸਾਰੀ ਟੀਮ ਆ ਗਈ ਉੱਥੇ ਤੇ ਬ੍ਰਹਮਪੁਰਾ ਸਾਹਿਬ ਪਾਰਟੀ 'ਚ ਸ਼ਾਮਲ ਹੋ ਕੇ ਤੇ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੱਥ ਫੜਾ ਗਏ ਆ ਤੇ ਰਵਿੰਦਰ ਸਿੰਘ ਬ੍ਰਹਮਪੁਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਵਾਂਗ ਖੜਾ, ਬ੍ਰਹਮਪੁਰਾ ਪਰਿਵਾਰ ਉਹਨਾਂ ਦੇ ਨਾਲ ਚਟਾਨ ਵਾਂਗ ਖੜਾ ਵਾ। ਇਸ ਪਾਰਟੀ ਨੂੰ ਛੱਡ ਕੇ ਜਾਣ ਦਾ ਸੋਚਣਾ ਵੀ ਮੈਂ ਸਮਝਦਾ ਕਿ ਸਾਡੇ ਸਾਰਿਆਂ ਵਾਸਤੇ ਪਾਪ ਹੈ। ਜਿਹੜੇ ਗਏ ਨੇ ਉਹਨਾਂ ਵਾਸਤੇ ਵੀ ਉਹ ਵੀ ਮੈਂ ਸਮਝਦਾ ਇੱਕ ਬਹੁਤ ਵੱਡਾ ਪਾਪ ਕਰਕੇ ਗਏ ਆ, ਨਹੀਂ ਕਰਨਾ ਚਾਹੀਦਾ ਉਹਨਾਂ ਨੂੰ।
ਤਾਂ ਲੱਗਦਾ ਕਿ ਹੁਣ ਬਾਦਲ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ? ਅਗਰ ਕੋਈ ਸਿੰਘ ਸਾਹਿਬ ਕਹਿੰਦੇ ਨੇ ਕਿ ਠੀਕ ਆ ਮਾਫੀ ਮੰਗੋ ਜਾਂ ਕੋਈ ਸਜ਼ਾ ਲਗਾਉਂਦੇ ਨੇ, ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਆਦੇਸ਼ ਮੰਨਣੇ ਚਾਹੀਦੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੁਕਮ ਇਲਾਹੀ ਹੁਕਮ ਮੰਨਿਆ ਜਾਂਦਾ ਵਾ। ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਵੇ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਗ੍ਰਹਿ ਮੰਤਰੀ ਬੂਟਾ ਸਿੰਘ ਹੋਣੀ ਰਹੇ ਆ, ਬਰਨਾਲਾ ਸਾਹਿਬ ਹੋਏ ਨੇ, ਆਪਣੇ ਕੋਈ ਵੀ ਕਿਸੇ ਵੀ ਇਨਸਾਨ ਦੇ ਖਿਲਾਫ ਜੇ ਕੋਈ ਉੱਥੋਂ ਸ਼੍ਰੀ ਅਕਾਲ ਤਖਤ ਤੋਂ ਸਾਹਿਬ ਤੋਂ ਹੁਕਮ ਆਉਂਦਾ ਤੇ ਉਹ ਹਰ ਇੱਕ ਨੂੰ ਮੰਨਣਾ ਚਾਹੀਦਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸ਼੍ਰੀ ਅਕਾਲ ਤਖਤ ਦਾ ਸਾਹਿਬ ਦਾ ਹੁਕਮ ਮੰਨ ਕੇ ਡੇਟ ਫਿਕਸ ਕਰਨਗੇ, ਹਜੇ ਦੱਸਿਆ ਨਹੀਂ, ਉਹ ਆਣ ਕੇ ਡੇਟ ਫਿਕਸ ਕਰਨਗੇ ਤੇ ਜਿਹੜਾ ਲਿਖਤੀ ਆਪਣਾ ਜਿਹੜਾ ਉਹ ਬਿਆਨ ਹੈ ਉਹ ਤੇ ਉਹਨਾਂ ਨੂੰ ਸਪਸ਼ਟੀਕਰਨ ਜਿਹੜਾ ਦੇਣਗੇ। ਉਹ ਤੋਂ ਬਾਅਦ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਫੈਸਲਾ ਕਰਨ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਮੰਨਣਗੇ, ਬਿਲਕੁਲ ਮੰਨਣਗੇ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਰਵਿੰਦਰ ਸਿੰਘ ਬ੍ਰਹਮਪੁਰਾ ਜੀ, ਤਾਂ ਉਹਨਾਂ ਵੱਲੋਂ ਅੱਜ ਵੱਡੀਆਂ ਗੱਲਾਂ ਜੋ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਬਾਗੀ ਧੜ ਅੱਜ ਆਵਾਜ਼ ਚੱਕ ਰਿਹਾ, ਉਹ ਇੱਕ ਸਿਰਫ ਸੀਟ ਦੇ ਕਰਕੇ, ਸਿਆਸੀ ਰੋਲੇ ਕਰਕੇ ਉਹਨਾਂ ਵੱਲੋਂ ਬਾਗੀ ਧੜ ਆਪਣਾ ਖੜਾ ਕੀਤਾ ਗਿਆ, ਨਾ ਕਿ ਜੋ ਬੇਅਦਬੀਆਂ ਦੇ ਦਰਦ ਕਰਕੇ। ਤਾਂ ਵੇਖਦੇ ਹਾਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉੱਥੇ ਆ ਕੇ ਜੋ ਹੈ ਮਾਫੀ ਮੰਗਦੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਨੇ, ਜਾਂ ਫਿਰ ਬਾਗੀ ਧੜ ਆਉਣ ਵਾਲੇ ਸਮੇਂ ਦੇ ਵਿੱਚ ਕੀ ਜੋ ਅਗਲਾ ਆਪਣੀ ਰਣਨੀਤੀ ਲੈ ਕੇ ਸਾਹਮਣੇ ਆਉਂਦਾ, ਤਾਂ ਕੱਲੀ ਕੱਲੀ ਤਸਵੀਰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।